ਦੇਖੋ, ਇੱਕ ਮਹਾਨ ਜਨਸਭਾ ਹੋਣ ਜਾ ਰਹੀ ਹੈ। ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਣਗੇ। ਪੰਜਾਬੀ ਸਾਰੇ ਸਨਾਤਨੀ ਇਕੱਠੇ ਹੋਣਗੇ। ਅਹ ਵਿਸ਼ਵ ਸਨਾਤਨ ਧਰਮ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਦੇਖ ਰਹੇ ਹਾਂ ਕਿ ਜੋ ਜੋ ਜਿਸ ਤੇ जो राम को लाए हैं, हम उनको लाएंगे। ਅੱਜ ਉਹ ਸਾਡੇ ਮਹਾਪੁਰਸ਼ ਇੱਥੇ ਆਉਣ ਵਾਲੇ ਆ। ਕੱਲ ਪ੍ਰੋਗਰਾਮ ਹੋਏਗਾ ਔਰ ਇਸ ਜਿਹੜੀ ਅਹ, ਦੀਨਾਨਗਰ 'ਚ ਰੈਲੀ ਹੋ ਰਹੀ ਹੈ, ਇੱਕ ਰਿਕਾਰਡ ਰੈਲੀ ਹੋਏਗੀ। ਹਜ਼ਾਰਾਂ ਦੀ ਤਾਦਾਦ 'ਚ ਲੋਕ ਜਿਹੜੇ ਉਹ ਅੱਜ ਉਤਸ਼ਾਹਿਤ ਨੇ, ਫੋਨ ਵੀ ਆ ਰਹੇ, ਮਿਲ ਵੀ ਰਹੇ ਔਰ ਬੱਸਾਂ ਭਰ ਕੇ ਆਪਣੇ ਆਪਣੇ ਇਲਾਕੇ ਤੋਂ ਆਪਣੀ ਕਾਰਾਂ 'ਚ, ਆਪਣੇ ਸਕੂਟਰਾਂ ਤੇ, ਆਪਣੇ ਸਾਈਕਲਾਂ ਤੇ ਦੁਨੀਆ ਇੱਥੇ ਪਹੁੰਚ ਰਹੀ ਹੈ। ਵਧੀਆ ਰੈਲੀ ਹੋ ਰਹੀ ਹੈ। ਇਸ ਰੈਲੀ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਅਹ, ਜਿੱਤ ਹੋਣੀ ਹੈ ਭਾਰਤੀ ਜਨਤਾ ਪਾਰਟੀ ਦੀ, ਉਹ ਤੇ ਪੱਕੀ ਮੋਹਰ ਲੱਗੇਗੀ। ਬਹੁਤ ਵਾਰ ਪ੍ਰਧਾਨ ਮੰਤਰੀ ਜੀ ਜਿੱਥੇ ਜਾਂਦੇ ਨੇ, ਉੱਥੇ ਰੰਗਤ ਹੀ ਬਦਲ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਕੱਲ ਇੱਥੇ ਆਉਣਗੇ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਨਵੀਂ ਲਹਿਰ ਚੱਲੇਗੀ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਜਿੱਤ ਹੋਏਗੀ। ਦੇਖੋ, ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਜਿਸ ਤਰ੍ਹਾਂ ਤੂਫਾਨ ਦੀ ਤਰ੍ਹਾਂ ਅੱਗੇ ਵਧ ਰਹੀ ਹੈ ਔਰ ਪੰਜਾਬੀ ਲੋਕ ਇਕੱਠੇ ਹੋ ਕੇ, ਸੰਗਠਿਤ ਹੋ ਕੇ ਲੋ- ਵੋਟ ਪਾਉਂਦੇ ਨੇ। ਪਿਛਲੇ ਇਲੈਕਸ਼ਨਾਂ 'ਚ ਆਪਾਂ ਦੇਖਿਆ, ਜਿੱਧਰ ਮੂਵਮੈਂਟ ਹੁੰਦੀ ਹੈ, ਇਕੱਠੀ ਹੁੰਦੀ ਹੈ। ਅੱਜ ਅੰਡਰ ਕਰੰਟ ਜਿਹੜੀ ਹੈ, ਲੋਕ ਮਿਲ ਕੇ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੇ ਨੌਜਵਾਨ ਬੱਚਿਆਂ ਦੀ ਬਿਹਤਰੀ ਲਈ, ਪੰਜਾਬ ਨੂੰ ਅੱਗੇ ਲਿਜਾਣ ਦੇ ਲਈ ਇਹ ਫੈਸਲਾ ਕਰ ਚੁੱਕੇ ਨੇ ਕਿ ਆਪਾਂ ਇਸ ਵਾਰ ਬੀਜੇਪੀ ਨੂੰ ਮੌਕਾ ਦਈਏ ਤਾਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਨਿਸ਼ਚਿਤ ਹੈ ਕੇਂਦਰ 'ਚ ਬਣਨੀ, ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣਨੀ ਨਿਸ਼ਚਿਤ ਹੈ, ਨਰਿੰਦਰ ਭਾਈ ਮੋਦੀ ਜਿਹੜੇ ਪ੍ਰਧਾਨ ਮੰਤਰੀ ਬਣਨੇ ਨਿਸ਼ਚਿਤ ਹੈ। ਅਸੀਂ ਵੀ ਸਾਰੇ ਨਾਲ ਜੁੜ ਕੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾਈਏ ਔਰ ਸਾਡਾ ਪੰਜਾਬ ਵੀ ਪਿੱਛੇ ਨਾ ਰਹਿ ਜਾਵੇ। ਇਸ ਲਈ ਸਾਰੇ ਜਣੇ ਲੋਕ ਮਿਲ ਕੇ ਜਿਹੜੇ ਆ ਉਹ ਬੀਜੇਪੀ ਨੂੰ ਇਸ ਵਾਰ ਵੋਟ ਕਰਨ ਵਾਲੇ।